ਕਾਫੀ ਭਾਵਕ ਹੋ ਕੇ ਮੋਟੀਵੇਟਿਡ ਹੋ ਕੇ ਇਸ ਬਣਾਈ ਆ ਕਿਉਂਕਿ ਹਾਲਾਤ ਮੈਂ ਜੋ ਦੇਖੇ ਆ ਸੁਨੇ ਆ ਬਰਦਾਸ਼ਤ ਤੋਂ ਬਾਹਰ ਹੈ ਔਰ ਇਹ ਮਾੜੀ ਕਾਰਗੁਜ਼ਾਰੀ ਆ ਰਹੀ ਸਰਕਾਰ ਬਰਖਾਸਤ ਹੋਵੇ ਅਖੀਰ ਚੇਤਾ ਹੁਣ ਮਜਬੂਰਨ ਇਹ ਗੱਲ ਕਹਿਣੀ ਪੈਗੀ ਹੈ ਕਿ ਬਰਖਾਸਤ ਕੀਤੇ ਆਂ ਇੱਥੇ ਪੰਜਾਬ ਦਾ ਲਾਅਨ ਆਰਡਰ ਕੋ ਸਹੀ ਹੋਣਾ ਸੱਚੀ ਕਾਲ ਜੀ ਸਾਰਿਆਂ ਨੂੰ ਪਿਛਲੇ ਕਈ ਦਿਨਾਂ ਤੋਂ ਜੋ ਲਾਅਨ ਆਰਡਰ ਦੇ ਹਾਲਾਤ ਪੰਜਾਬ 'ਚ ਬਣੇ ਆ ਔਰ ਖਾਸ ਤੌਰ ਤੇ ਬਾਰਡਰ ਇੰਡੋਪਾਕ ਬਾਰਡਰ ਤੇ ਸਥਿਤ ਸ੍ਰੀ ਅਮਰitsar ਸਾਹਿਬ ਦੇ ਜ਼ਿਲ੍ਹੇ ਦੇ ਬਣੇ ਆ ਉਹ ਵਾਰ-ਵਾਰ ਲੋਕ ਬਿਆਨ ਕਰ ਰਹੇ ਆ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਸਹਿਬਾਨ ਉਸ ਨੂੰ ਜਗ ਜਾਹਰ ਕਰ ਰਹੇ ਆ ਮਗਰ ਭਗਵੰਤ ਮਾਨ ਸਾਹਿਬ ਜਿਹੜੇ ਹੋਮ ਮਿਨਿਸਟਰ ਨੇ ਪੰਜਾਬ ਦੇ ਚੀਫ ਮਿਨਿਸਟਰ ਨੇ ਉਹ ਡੂੰਗੀ ਨੀਂਦ ਛੁੱਤੇ ਪਏ ਆ ਗਹਿਰੀ ਨੀਂਦ ਚ ਨੇ ਔਰ ਪਿਛਲੇ ਦਿਨਾਂ ਚ ਜਿੱਥੇ 에어포ਰਟ ਸਟੇਸ਼ਨ ਆਰਮੀ ਏਰੀਏ ਦੇ ਬਿਲਕੁਲ ਨਾਲ ਗਮਟਾਲਾ ਚੌਕੀ ਹੈ ਉੱਥੇ ਬਲਾਸਟ ਹੋਇਆ ਉਸ ਨੂੰ ਸਾਡੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਨੇ ਕਹਿੰਦਾ ਜੀ ਇਹ ਤਾਂ ਰੇਡੀਏਟਰ ਪਾਟਿਆ ਉਸ ਤੋਂ ਬਾਅਦ ਮਜੀਠੇ ਥਾਣੇ 'ਚ ਬਲਾਸਟ ਹੋਇਆ ਉਹਨੂੰ ਕਹਿੰਦਾ ਜੀ ਇਹ ਤਾਂ ਆ ਗੈਸ ਸਿਲੰਡਰ ਜਾਂ ਟਾਇਰ ਪਾਟਿਆ ਉਸ ਤੋਂ ਬਾਅਦ ਇਸ ਅਮਾ ਬਾਦ ਚੌਂਕੀ 'ਚ ਇਹ ਬਲਾਸਟ ਹੋਇਆ ਜਦੋਂ ਫਿਰ 否ਨਾਈ ਕੀਤਾ ਗਿਆ ਕਿ ਇੱਥੇ ਬਲਾਸਟ ਨਹੀਂ ਹੋਇਆ ਜਦੋਂ ਆਂਡੀ ਗਵੰਡੀਆਂ ਨੇ ਆ ਕੇ ਰੌਲਾ ਪਾਇਆ ਕਿ ਸਾਡੇ ਤਾਂ ਕੰਧਾਂ 'ਚ ਆ ਸਾਰੇ ਘਰਾਂ 'ਚ ਤਰੇੜਾਂ ਆ ਗਈਆਂ ਤੇ ਬਲਾਸਟ ਬਹੁਤ ਜ਼ੋਰਦਾਰ ਹੋਇਆ ਅੱਜ ਵੀ ਜਿਹੜੀ ਮੇਨ ਲਾਈਫਲਾਈਨ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਮਜੀਠਾ ਮਜੀਠਾ ਤੋਂ ਫਤਿਹਗੜ ਚੂੜੀਆਂ ਫਤਿਹਗੜ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਸਾਹਿਬ ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਉਹ ਜਿਹੜੀ ਮੇਨ ਸੜਕ ਹੈ ਮੇਨ ਰੋਡ ਹੈ ਜਿੱਥੇ ਆਵਾਜ਼ ਆ ਵੀ ਬਹੁਤ ਜ਼ਿਆਦੀ ਹੈ ਉੱਥੇ ਫੇਰ ਅ ਏਡਾ ਵੱਡਾ ਧਮਾਕਾ ਹੋਣਾ 9:30 9:30 9:40 ਦੇ ਵਿੱਚ ਧਮਾਕਾ ਹੋਇਆ ਔਰ ਐਟੀ ਜੋੜ ਦੀ ਉਹਦੀ ਆਵਾਜ਼ ਆਈ ਹੈ ਏਡਾ ਖੜਾਕ ਹੋਇਆ ਹੁਗਾ ਕਿ ਆਲੇ ਦੁਆਲੇ ਸਭ ਲੋਕ ਸਹਿਮ ਗਏ ਪੁਲਿਸ ਨੇ ਪਹਿਲਾਂ ਉਸ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਅਖੀਰ ਚ ਉਹ ਵੀਡੀਓ ਹੀ ਸਾਹਮਣੇ ਆ ਗਈ ਜਿੱਥੇ ਇੱਕ ਬੰਦਾ ਪਹਿਲਾ ਜ਼ਖਮੀ ਹੋਇਆ ਉਹਦੇ ਸਾਰੇ ਬਾਵਾ ਬੂਵਾ ਲੱਤਬਾ ਸਭ ਕੁਝ ਉੱਡ ਗਿਆ ਹੁਣ ਸ਼ਾਇਦ ਉਹਦੀ ਡੈਥ ਹੋ ਗਈ ਹੈ ਇਹ ਹਾਲਾਤ ਲਾਅ ਐਂਡ ਆਰਡਰ ਦੇ ਬਣੇ ਆ ਡਸ ਦਾ ਚੀਫ ਮਿਨਿਸਟਰ ਹੈ ਭਗਵੰਤ ਮਾਨ ਹੈਵ ਐਨੀ ਮੋਰਲ ਰਾਈਟ ਟੂ ਕੰਟੀਨਿਊ ਮੋਰ ਥੈਨ 18 ਬੰਬ ਬਲਾਸਟ ਥਾਣੇ ਇਹਨਾਂ ਦੀ ਅਟੈਕ ਅੰਡਰ ਨੇ ਸ੍ਰੀ ਦਰਬਾਰ ਸਾਹਿਬ ਸਬ ਤੋਂ ਮੋਸਟ ਵਿਜ਼ਿਟਿਡ ਏਰੀਆ ਹਰਮੰਦਰ ਸਾਹਿਬ ਦੇਸ਼ ਦੁਨੀਆ ਦੀ ਜਿਹੜੀ ਲੋਕੀ ਦੂਰੋਂ ਦੂਰੋਂ ਇੱਥੇ ਨਤਮਸਤਕ ਹੁੰਦੇ ਉੱਥੇ ਗੋਲੀ ਚੱਲ ਜਾਣੀ ਕੱਲ ਛਿਆਟਾ ਸਾਹਿਬ ਜਿੱਥੇ ਫੇਰ ਵੱਡੀ ਗਿਣਤੀ ਚ ਸੰਗਤਾਂ ਆਮਦ ਰਹਿੰਦੀ ਹੈ ਰੋਜ਼ ਰਹਿੰਦੀ ਹੈ ਔਰ ਕੱਲ ਐਤਵਾਰ ਦੇ ਦਿਨ ਸੰਗਤ ਪਹਿਲਾਂ ਨਾਲੋਂ ਵੀ ਵੱਧ ਰਹਿੰਦੀ ਹੈ ਉੱਥੇ ਇੱਕ ਦਿਨ ਦਿਹਾੜੇ ਇੱਕ ਚੁਣਿਆ ਹੋਇਆ ਨਮਾਇੰਦੇ ਨੂੰ ਗੋਲੀ ਮਾਰਦੇ ਨੇ ਅੱਜ ਉਸ ਨੂੰ ਫੇਰ ਹੌਲ ਗੇਟ ਤੋਂ ਬਾਅਦ ਉਹਦੇ ਪਿਓ ਪੁੱਤ ਜਿਹੜੇ ਆਪਾਟੇ ਨੋਟ ਪੁਰਾਣੇ ਨੋਟ ਬਦਲਦੇ ਸਨ ਉਹਨਾਂ ਦੇ ਉਹਦੇ ਫਾਦਰ ਨੂੰ ਗੋਲੀ ਮਾਰ ਦੇਣੀ ਉਹਦੀ ਡੈਥ ਹੋ ਜਾਣੀ ਇਹ ਦੁਖਦਾਈ ਇਨਸੀਡੈਂਟ ਚੱਲ ਰਿਹਾ ਹੈ ਮਗਰ ਭਗਵੰਤ ਮਾਨ ਇਸਲੀਪਿੰਗ ਕੇਜਰੀਵਾਲ ਸਾਹਿਬ ਇਸ ਨਾਟ ਐਕਟਿੰਗ ਸਾਰਾ ਕੰਟਰੋਲ ਮੈਂ ਕਹੂੰਗਾ ਪੰਜਾਬ ਇਸ ਆਊਟ ਆਫ ਕੰਟਰੋਲ ਆਲ ਇਸ ਨਾਟ ਵੈਲ ਆਲ ਇਸ ਇਨ ਦਾ ਵੈਲ ਔਰ ਹਾਊ ਇਜ਼ ਇਟ ਥੈਟ देयर ਇਸ ਨੋ ਮੋਰਲ ਰਿਸਪੋਨਸੀਬਿਲਟੀ ਚੀਫ ਮਿਨਿਸਟਰ ਇਸ ਟੇਕਿੰਗ ਡਸ ਹੀ ਹੈਵ ਹੈਵ ਐਨੀ ਰਾਈਟ ਟੂ ਕੰਟੀਨਿਊ ਔਰ ਅੱਜ ਵੀ ਇਹ ਨੁਕਸਾਨ ਕਿੱਡੇ ਵੱਡੇ ਪੱਧਰ ਤੇ ਔਰ ਅੱਜ ਵੀ ਜਿਹੜਾ ਕੱਲ ਸਾਡਾ ਚੁਣਿਆ ਹੈ ਨਮਾਇੰਦਾ 6 ਟਾਈਮ ਕਾਉਂਸਲਰ ਦੋ ਵਾਰੀ ਉਹ ਆਪ ਬਣੇ ਆ ਚਾਰ ਵਾਰੀ ਉਹਨਾਂ ਦੇ ਬਜ਼ੁਰਗ ਬਣੇ ਸਨ ਸਭ ਤੋਂ ਵੱਧ ਵੋਟਾਂ ਤੇ ਜਿੱਤਿਆ ਸੀ ਉਹਨੂੰ ਗੋਲੀ ਮਾਰਨ ਵਾਲੇ ਅੱਜ ਫੇਸਬੁੱਕ ਪੋਸਟ ਮੈਂ ਸ਼ੇਅਰ ਕਰੂੰਗਾ ਕਲੇਮ ਕਰ ਰਿਹਾ ਕਿ ਅਸੀਂ ਗੋਲੀ ਮਾਰੀ ਹੈ ਤੇ ਅਸੀਂ ਗਾਂ ਵੀ ਮਾਰਾਂਗੇ ਜਿਹੜਾ ਇਹ ਜਿਆਂ ਦੀ ਮਦਦ ਕਰੂ ਉਹ ਉਹਦੇ ਉੱਤੇ ਲੋਕਾਂ ਦਾ ਨਮਾਇੰਦਾ ਸੀ ਭਾਈ ਉਹ ਲੜਾਈ ਲੜਦਾ ਸੀਗਾ ਜਿਹੜੇ ਗਲਤ ਕੰਮ ਕਰਦੇ ਸੀ ਕਿ ਉਹਦੀ ਮਦਦ ਤੇ ਮੇਰਾ ਵੀ ਨਾਮ ਲਿਖਦਾ ਕਿ ਉਹ ਮਦਦ ਕਰਦਾ ਸਾਰੇ ਮਦਦ ਕਰਦੇ ਸਹੀ ਕੰਮ ਦੇ ਤੇ ਤੁਸੀਂ ਕਿਹਨੂੰ ਕਿਹਨੂੰ ਗੋਲੀ ਮਾਰੋਗੇ ਮਗਰ ਭਗਵੰਤ ਮਾਨ ਯੋ ਸਾਇਲੈਂਸ ਇਸ ਡੈਫੀਨਿਟਲੀ ਐਸ ਚੀਫ ਮਿਨਿਸਟਰ ਯੂ ਆਰ ਅ ਟੋਟਲ ਫੇਲਰ ਐਸ ਹੋਮ ਮਿਨਿਸਟਰ ਯੂ ਆਰ ਅ ਟੋਟਲ ਫੇਲਰ ਮਗਰ ਤੁਸੀਂ ਪੰਜਾਬ ਦੇ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਜੇ ਬਾਰਡਰ ਡਿਸਟ੍ਰਿਕਟ ਚ ਇਨਸ਼ੋਰ ਨਹੀਂ ਕਰ ਸਕਦੇ ਯੂ ਹੈਵ ਨੋ ਮੋਰਲ ਰਾਈਟ ਟੂ ਕੰਟੀਨਿਊ ਐਸ ਚੀਫ ਮਿਨਿਸਟਰ ਔਰ ਪੰਜਾਬ ਇਸ ਬਰਨਿੰਗ ਅੱਜ ਹਾਲਾਤ ਇਹ ਬਣ ਗਏ ਅਫਸੋਸ ਨਾਲ ਕਹਿਣਾ ਪੈਂਦਾ ਹੈ ਦੈਟ ਟੋਟਲ ਲਾਅ ਐਂਡ ਆਰਡਰ ਦਾ ਕਲੈਪਸ ਹੈ ਲੋਕ ਆਪਣੀ ਜਾਨ ਸਵਾਰੀ ਆਪਣੇ ਬੰਦਾ ਆਪਣੀ ਜਾਨ ਦੇ ਲਈ ਆਪ ਜ਼ਿੰਮੇਵਾਰ ਮਤਲਬ ਆਪ ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ ਕੋਈ ਹਾਲਾਤ ਕੁਛ ਨਹੀਂ ਆਮ ਸੌਰੀ ਮੈਂ ਕਾਫੀ ਭਾਵਕ ਹੋ ਕੇ ਮੋਟੀਵੇਟਡ ਹੋ ਕੇ ਇਸ ਬਣਾਈ ਹੈ ਬਿਕੋਜ਼ ਹਾਲਾਤ ਮੈਂ ਜੋ ਦੇਖੇ ਹੈ ਸੁਣੇ ਹੈ ਬਰਦਾਸ਼ਤ ਤੋਂ ਬਾਹਰ ਹੈ ਗੁਰੂ ਕਿਰਪਾ ਕਰਨ ਕਿ ਇਹ ਪੰਜਾਬ ਦੇ ਮਾਹੌਲ ਠੀਕ ਹੋਵੇ ਔਰ ਇਹ ਮਾੜੀ ਕਾਰਗੁਜ਼ਾਰੀ ਵਾਲੀ ਸਰਕਾਰ ਬਰਖਾਸਤ ਹੋਵੇ ਅਖੀਰ ਚੇ ਤਾਂ ਹੁਣ ਮਜਬੂਰਨ ਇਹ ਗੱਲ ਕਹਿਣੀ ਪੈਗੀ ਕਿ ਬਰਖਾਸਤ ਕੀਤੀ ਹੈ ਇੱਥੇ ਪੰਜਾਬ ਦਾ ਨਾਅਨ ਆਰਡਰ ਕੋ ਸਹੀ ਹੋਣਾ ਬਹੁਤ ਬਹੁਤ ਧੰਨਵਾਦ